ਸੋ ਆਓ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ 473 ਤੇ ਸੁਭਾਈਮਾਨ ਆਸਾ ਰਾਗ ਦੀ 20ਵੀਂ ਪੌੜੀ ਦਾ ਵਿਚਾਰ ਆਪਾਂ ਅੱਜ ਕਰਦੇ ਹਾਂ। ਸ਼ਲੋਕ ਮਹਲਾ ਪਹਿਲਾ। ਨਾਨਕ ਫਿੱਕੈ ਬੋਲੀਐ ਤਨ ਮਨ ਫਿੱਕਾ ਹੋਏ। ਜਿੰਨਾ ਕੋਈ ਬੰਦੇ ਦੇ ਅੰਦਰ ਗਹਿਰਾ ਵਿਚਾਰ ਹੋਏਗਾ, ਓਨਾ ਹੀ ਉਹ ਧੀਰਜ ਨਾਲ ਬੋਲੇਗਾ ਤੇ ਉਹਦੇ ਵਿੱਚ ਪ੍ਰੇਮ ਹੋਏਗਾ। ਪਰ ਜਿਹੜੇ ਮਨੁੱਖ ਰੁੱਖਾ ਬੋਲਦੇ ਹੈ, ਉਹਨਾਂ ਦੇ ਮਨ ਵਿੱਚ ਵੀ ਰੁੱਖਾਪਣ ਹੈ, ਯਾਨੀ ਉਹਨਾਂ ਦੇ ਅੰਦਰ ਪ੍ਰੇਮ ਨਹੀਂ ਹੈ। ਫਿੱਕੋ ਫਿੱਕਾ ਸੱਦੀਏ ਫਿੱਕੀ ਫਿੱਕੇ ਫਿੱਕੀ ਸੋਏ। ਜਦੋਂ ਜਿਉਂ-ਜਿਉਂ ਬੰਦਾ ਇਸ ਤਰ੍ਹਾਂ ਦੇ ਸੰਸਕਾਰ ਰੱਖਦਾ ਤੇ ਫਿਰ ਉਹ ਸੰਸਾਰ ਦੇ ਵਿੱਚ ਵੀ ਭੁੱਖਾ ਹੀ ਆਖਿਆ ਜਾਂਦਾ ਹੈ। ਮਤਲਬ ਇਸ ਗੱਲ ਨਾਲ ਹੀ ਮਸ਼ਹੂਰ ਹੋ ਜਾਂਦਾ ਹੈ ਕਿ ਬੜਾ ਰੁੱਖਾ ਬੰਦਾ ਹੈ ਤੇ ਲੋਕੀ ਉਸ ਨੂੰ ਇਸੇ ਗੱਲ ਨਾਲ ਯਾਦ ਕਰਦੇ ਹੈ। ਫਿੱਕਾ ਦਰਗਹਿ ਸੱਟੀਏ ਮੂੰਹ ਥੁੱਕਾਂ ਫਿੱਕੇ ਪਾਏ। ਗੁਰੂ ਜੀ ਕਹਿੰਦੇ ਜਿਹੜਾ ਫਿਰ ਇਸ ਤਰ੍ਹਾਂ ਦੇ ਰੁੱਖੇ ਸੁਭਾਅ ਵਾਲਾ ਬੰਦਾ ਹੈ, ਉਹ ਸੰਸਾਰ ਤੇ ਤੇ ਕੋਈ ਖੱਟੀ ਖੱਟਦਾ ਹੀ ਨਹੀਂ, ਮਾਲਕ ਦੇ ਦਰ ਤੇ ਵੀ ਪ੍ਰਵਾਨ ਨਹੀਂ ਹੈ, ਕਿਉਂਕਿ ਉਹਦੇ ਅੰਦਰ ਪਿਆਰ ਨਹੀਂ। ਇੱਥੇ ਬਾਹਰੇ ਫਿੱਕੇਪਣ ਦੀ ਗੱਲ ਨਹੀਂ, ਬਾਹਰੇ ਰੁੱਖੇਪਣ ਦੀ ਗੱਲ ਨਹੀਂ, ਅੰਦਰ ਪਿਆਰ ਨਹੀਂ ਹੈ ਤਾਂ ਹੀ ਮੁਖ ਤੇ ਫਿੱਕਾ ਹੈ। ਫਿੱਕਾ ਮੂਰਖ ਆਖੀਏ ਪਾਣਾ ਲਏ ਸਜਾਏ। ਗੁਰੂ ਜੀ ਕਹਿੰਦੇ ਫਿਰ ਐਸਾ ਜਿਹੜਾ ਜਿਹਦੇ ਅੰਦਰ ਪ੍ਰੇਮ ਨਹੀਂ, ਪ੍ਰੇਮ ਤੋਂ ਸੱਖਣਾ ਜਿਹੜਾ ਬੰਦਾ ਹੈ, ਉਹਨੂੰ ਫਿਰ ਜੁੱਤੀਆਂ ਦੀ ਮਾਰ ਪੈਂਦੀ ਹੈ। ਯਾਨੀ ਹਮੇਸ਼ਾ ਹੀ ਉਹ ਆਪਣੀ ਬੇਇੱਜ਼ਤੀ ਕਰਾਉਂਦਾ ਰਹਿੰਦਾ, ਇੱਥੇ ਵੀ ਤੇ ਫਿਰ ਮਾਲਕ ਦੇ ਦਰ ਤੇ ਵੀ, ਕਿਉਂਕਿ ਉਹਦੇ ਅੰਦਰ ਪ੍ਰੇਮ ਨਹੀਂ ਹੈ। ਹੁਣ ਐਸਾ ਗੁਰੂ ਜੀ ਕਿਉਂ ਕਹਿ ਰਹੇ ਹੈ? ਆਓ ਆਪਾਂ ਜਪਜੀ ਸਾਹਿਬ ਦੀ ਇੱਕ ਪੰਕਤੀ ਪੜ੍ਹ ਕੇ ਇਸ ਵਿਚਾਰ ਨੂੰ ਸਮਝੀਏ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ ਅਪਾਰ। ਉਹ ਮਾਲਕ ਸੱਚ ਹੈ, ਉਹਦੇ ਨਿਯਮ, ਉਹਦਾ ਕਾਨੂੰਨ, ਉਹਦਾ ਹੁਕਮ ਉਹ ਵੀ ਸੱਚ ਹੈ। ਤੇ ਉਸ ਮਾਲਕ ਦੀ ਬੋਲੀ ਹੈ ਜਿਹੜੀ, ਉਹ ਬੇਅੰਤ ਪਿਆਰ ਹੈ। ਯਾਨੀ ਜਿਹੜਾ ਉਹਦਾ ਹੁਕਮ ਹੈ ਉਹ ਸਾਰਿਆਂ ਵਾਸਤੇ ਇੱਕੋ ਜਿਹਾ ਹੈਗਾ, ਉਹ ਕਿਸੇ ਨਾਲ ਵੈਰ ਨਹੀਂ ਕਰਦਾ, ਹੁਕਮ ਸਾਰਿਆਂ ਵਾਸਤੇ ਇੱਕੋ ਜਿਹਾ ਵਰਤਦਾ, ਪਿਆਰ ਵਰਤਾਉਂਦਾ ਹੈ। ਅਦਬ ਤੇ ਸਤਿਕਾਰ ਨਾਲ ਅਸੀਂ ਉਸ ਹੁਕਮ ਨੂੰ ਮੰਨੀਏ ਤੇ ਉਸ ਨਾਲ ਪਿਆਰ ਪੈ ਜਾਏਗਾ ਸਰ।
ਜੇ ਅਸੀਂ ਰੁੱਖੇ ਹਾਂ, ਸਾਡੇ ਅੰਦਰ ਪਿਆਰ ਨਹੀਂ ਹੈ, ਤੇ ਫਿਰ ਉਸ ਪਿਆਰ ਨਾਲ ਸਾਡਾ ਪਿਆਰ ਕਿਵੇਂ ਪਏਗਾ? ਉਸ ਹੁਕਮ ਨੂੰ ਕਿਵੇਂ ਜਾਣਾਂਗੇ, ਉਸ ਨੂੰ ਕਿਵੇਂ ਸਮਝਾਂਗੇ? ਕਿਉਂਕਿ ਰੁੱਖਾਪਣ ਹੈ। ਮਹਲਾ ਪਹਿਲਾ। ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ। ਗੁਰੂ ਜੀ ਕਹਿੰਦੇ ਅੰਦਰ ਤੇ ਝੂਠ ਪਿਆ, ਲਾਲਚ ਪਿਆ, ਫਰੇਬ ਪਿਆ, ਠੱਗੀਆਂ ਪਈਆਂ, ਤੇ ਬਾਹਰੋਂ ਆਪਣੀ ਕੂੜੀ ਇੱਜ਼ਤ ਬਣਾਈ ਬੈਠਾ ਹੈ। ਗੁਰੂ ਜੀ ਕਹਿੰਦੇ ਅਤੇ ਜਗਤ ਵਿੱਚ ਫਿਰ ਐਸਾ ਵਿਖਾਵਾ ਬਣਾਈ ਬੈਠਾ ਬੰਦਾ। 68 ਤੀਰਥ ਜੇ ਨਾਵੈ, ਉਤਰੇ ਨਾਹੀ ਮੈਲ। ਗੁਰੂ ਜੀ ਕਹਿੰਦੇ ਜੇ ਬਾਹਰੋਂ ਤੂੰ 68 ਤੀਰਥਾਂ ਤੇ ਵੀ ਨਹਾ ਲਵੇਂ, ਬਾਹਰੋਂ ਤੂੰ ਆਪਣੇ ਆਪ ਨੂੰ ਕਿੰਨਾ ਹੀ ਮਰਜ਼ੀ ਪਵਿੱਤਰ ਕਰ ਲੈ ਸਰੀਰ ਨੂੰ, ਪਰ ਤੇਰੇ ਅੰਦਰ ਜਿਹੜੀ ਮੈਲ ਹੈ ਉਹ ਤੇ ਨਹੀਂ ਲਹਿਣੀ, ਉਹ ਨਹੀਂ ਲਹਿਣੀ। ਕਿਉਂਕਿ ਉਹ ਲਹਿਣੀ ਕਾਹਦੇ ਨਾਲ ਲਹਿਣੀ ਹੈ? ਨਾਮ ਨਾਲ, ਅਕਾਲ ਪੁਰਖ ਵਾਹਿਗੁਰੂ ਦੀ ਯਾਦ ਨਾਲ। ਜਿਨ ਪਟ ਅੰਦਰ ਬਾਹਰ ਗੁੱਦੜ, ਤੇ ਭਲੇ ਸੰਸਾਰ। ਵਾਹਿਗੁਰੂ ਜੀ, ਐ ਬਾਣੀ ਪੜ੍ਹ ਕੇ ਸਮਝੀਏ, ਫੇਰ ਆਖੀਏ ਵਾਹਿਗੁਰੂ ਜੀ, ਵਾਹਿਗੁਰੂ ਜੀ। ਗੁਰੂ ਜੀ ਕਮਾਲ ਕਰਤੀ ਐਸੀਆਂ ਬਾਤਾਂ। ਜਿਨ ਪਟ ਅੰਦਰ, ਜਿਨ੍ਹਾਂ ਦੇ ਅੰਦਰ ਰੇਸ਼ਮ ਹੈ, ਅੰਦਰੋਂ ਪਿਆਰ ਨਾਲ ਕੂਲੇ ਹੋਏ ਹੋਏ ਹੈ, ਬਾਹਰ ਗੁੱਦੜ, ਭਾਵੇਂ ਬਾਹਰ ਉਹਨਾਂ ਦੇ ਪਾਟੀਆਂ ਲੀਰਾਂ ਪਾਈਆਂ ਹੋਈਆਂ ਨੇ, ਕੋਈ ਭੇਖ ਨਹੀਂ ਧਾਰਿਆ ਹੋਇਆ, ਤੇ ਭਲੇ ਸੰਸਾਰ, ਉਹ ਸੰਸਾਰ ਦੇ ਚੰਗੇ ਬੰਦੇ ਹੈ। ਉਹ ਬੰਦੇ ਸੰਸਾਰ ਦੇ ਭਲੇ ਵਾਸਤੇ ਹੈ, ਨੇਕ ਨੇ, ਜਿਨ੍ਹਾਂ ਦੇ ਅੰਦਰ ਰੇਸ਼ਮ ਵਰਗਾ ਪਿਆਰ ਹੈ ਤੇ ਉੱਤੋਂ ਭਾਵੇਂ ਦੇਖਣ ਨੂੰ ਕਿੰਨੇ ਰੁੱਖੇ ਲੱਗਦੇ ਹੈ, ਬਾਹਰੋਂ ਉਹਨਾਂ ਦਾ ਭੇਖ ਭਾਵੇਂ ਕਿੰਨੇ ਹੀ ਹੋਵੇ, ਮਿੱਠ ਬੋਲੜੇ ਭਾਵੇਂ ਨਹੀਂ, ਪਰ ਅੰਦਰ ਮਾਲਕ ਨਾਲ ਪਿਆਰ ਹੈ। ਗੁਰੂ ਜੀ ਉਹਨਾਂ ਬਾਰੇ ਕਹਿ ਰਹੇ ਹੈ। ਤਿਨ ਨੇਹ ਲਗਾ ਰੱਬ ਸੇਤੀ ਦੇਖਨੇ ਵਿਚਾਰ। ਗੁਰੂ ਜੀ ਕਹਿੰਦੇ ਉਹ ਹਮੇਸ਼ਾ ਉਸ ਮਾਲਕ ਦੀਆਂ ਗੱਲਾਂ ਕਰਦੇ ਆ, ਉਸੇ ਦਾ ਵਿਚਾਰ ਕਰਦੇ ਆ, ਤੇ ਉਹਨਾਂ ਦਾ ਪਿਆਰ ਮਾਲਕ ਨਾਲ ਪੈ ਚੁੱਕਿਆ ਹੈ, ਕਿਉਂਕਿ ਉਹ ਉਸੇ ਨੂੰ ਵਿਚਾਰਦੇ ਆ ਹਮੇਸ਼ਾ। ਰੰਗ ਹੱਸੈ ਰੰਗ ਰੋਵੈ ਚੁੱਪ ਵੀ ਕਰ ਜਾਹੇ। ਉਹ ਮਨੁੱਖ ਪਿਆਰ ਵਿੱਚ ਰਤੇ ਹੋਏ ਕਦੇ ਹੱਸਦੇ ਐ ਤੇ ਕਦੇ ਰੋਂਦੇ ਐ ਤੇ ਚੁੱਪ ਵੀ ਕਰ ਜਾਂਦੇ ਐ। ਯਾਨੀ ਕਹਿਣ ਦਾ ਮਤਲਬ ਉਸ ਮਾਲਕ ਦੇ ਪ੍ਰੇਮ ਵਿੱਚ ਉਹ ਮਸਤ ਰਹਿੰਦੇ ਐ। ਹੁਣ ਜਦੋਂ ਗੁਰਬਾਣੀ ਨਾਲ ਜੁੜੋਗੇ ਨਾ, ਗੁਰਬਾਣੀ ਨੂੰ ਪੜ੍ਹੋਗੇ ਤੇ ਸਮਝੋਗੇ, ਜਦੋਂ ਬਾਣੀ ਸਮਝ ਆਊਗੀ ਨਾ, ਕਈ ਵਾਰ ਅੱਖਾਂ ਵਿੱਚੋਂ ਜਲ ਵੀ ਆਏਗਾ, ਪਰ ਜੇ ਬਾਣੀ ਨਾਲ ਪ੍ਰੇਮ ਹੋਇਆ ਤਾਂ ਕਿਉਂ ਆਏਗਾ? ਕਿ ਇਉਂ ਆਏਗਾ ਜਲ ਕਿ ਇਹ ਸਮਝ ਪਏਗੀ ਵੀ ਦਾਤਾ ਜੀ ਤੁਸੀਂ ਤੇ ਸਾਨੂੰ ਬਹੁਤ ਵੱਡੀ ਦਾਤ ਦੇ ਰੱਖੀ ਸੀ, ਪਰ ਅਸੀਂ ਕੋਲ ਹੀ ਬੈਠੇ ਰਹੇ, ਇਹ ਅਦਾਲਤ ਅਸੀਂ ਲਈ ਨਾ ਬਾਣੀ ਤਾਂ ਰੋਣ ਆਏਗਾ। ਤੇ ਜਦੋਂ ਬਾਣੀ ਸਮਝ ਵਿੱਚ ਆਏਗੀ ਫਿਰ ਹਾਸਾ ਵੀ ਆਏਗਾ ਆਪਣੀ ਮੂਰਖਤਾ ਤੇ। ਦੂਜਿਆਂ ਤੇ ਨਹੀਂ ਹੱਸੇਗਾ ਬੰਦਾ, ਆਪਣੀ ਮੂਰਖਤਾ ਤੇ ਹੱਸਦਾ ਬੰਦਾ ਕਿ ਗੁਰੂ ਜੀ ਤੇ ਕਿੰਨੀ ਪਿਆਰੀ ਗੱਲ ਕਹਿੰਦੇ ਸੀ, ਮੈਂ ਮੱਥਾ ਟੇਕ ਕੇ ਮੁੜਦਾ ਰਿਹਾ ਤੇ ਕਦੇ ਸੁਣੀ ਨਹੀਂ। ਫਿਰ ਬੰਦਾ ਆਪਣੀ ਮੂਰਖਤਾ ਤੇ ਹੱਸਦਾ। ਤੇ ਕਦੇ ਕਦੇ ਚੁੱਪ ਕਰਕੇ ਗੁਰੂ ਦੀ ਬਾਣੀ ਨੂੰ ਸਮਝੇ ਤੇ ਪਿਆਰ ਪਾਵੇ ਉਹਦੇ ਨਾਲ, ਤੇ ਗੁਰੂ ਜੀ ਉਸੇ ਰੰਗ ਵਿੱਚ ਰੰਗਿਆ ਜਾਂਦਾ ਹੈ। ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਹ। ਉਹ ਫਿਰ ਮਾਲਕ ਦੇ ਪਿਆਰ ਤੋਂ ਬਿਨਾਂ ਰਹਿ ਨਹੀਂ ਸਕਦੇ। ਲੋਕੀ ਉਹਨਾਂ ਬਾਰੇ ਕੀ ਕਹਿੰਦੇ ਆ ਉਹ ਇਹ ਨਹੀਂ ਸੋਚਦੇ। ਹੁਣ ਪਤਾ ਨਹੀਂ ਕਿੰਨੇ ਕੁ ਬੰਦੇ ਕਹਿੰਦੇ ਹੋਣਗੇ ਕਿ ਇਹਨੂੰ ਪਤਾ ਨਹੀਂ ਗੁਰਬਾਣੀ ਵਿੱਚੋਂ ਕੀ ਲੱਭਦਾ। ਭਾਈ ਜਿਸ ਨੂੰ ਲੱਭਦਾ ਉਸੇ ਨੂੰ ਪਤਾ ਹੈ। ਇਹ ਅਨੁਭਵ ਨੇ, ਤੇ ਅਨੁਭਵ ਉਹੀ ਲੱਭੇਗਾ ਜਿਹੜਾ ਉਸ ਅਨੁਭਵ ਦੇ ਵਿੱਚ ਜਾਏਗਾ। ਹੁਣ ਪਾਣੀ ਦੀ ਡੂੰਘਾਈ ਤੇ ਜਾ ਕੇ ਮਿਣੀ ਜਾ ਸਕਦੀ ਹੈ ਨਾ, ਬਾਹਰੋਂ ਖੜ ਕੇ ਤੇ ਨਹੀਂ ਅਸੀਂ ਕਹਿ ਸਕਦੇ ਵੀ ਇਹ ਪਾਣੀ ਕਿੰਨਾ ਡੂੰਘਾ ਹੈ। ਗੁਰਬਾਣੀ ਦੀ ਡੂੰਘਾਈ ਨੂੰ ਸਮਝਣਾ ਤੇ ਗੁਰਬਾਣੀ ਦੇ ਵਿੱਚ ਜਾਣਾ ਪਏਗਾ, ਇਹਦੇ ਵਿੱਚ ਆਪਣੇ ਮਨ ਨੂੰ ਡੋਬਣਾ ਪਏਗਾ। ਦਰ ਬਾਟ ਉੱਪਰ ਖਰਚ ਮੰਗਾ, ਜੱਬੇ ਦੇ ਤੈ ਖਾਏ। ਜਿੱਥੇ ਵੀ ਜ਼ਿੰਦਗੀ ਰੂਪ ਰਾਹ ਵਿੱਚ ਮਨੁੱਖ ਰੱਬ ਦੇ ਨਾਮ ਦੀ ਖੁਰਾਕ ਮੰਗਦਾ ਹੈ, ਮਾਲਕ ਉਸੇ ਟਾਈਮ ਦੇ ਦਿੰਦਾ ਹੈ। ਕਿੱਡੀ ਪਿਆਰੀ ਚੀਜ਼ ਹੈ, ਕਿੱਡਾ ਪਿਆਰਾ ਸਿਧਾਂਤ ਗੁਰੂ ਜੀ ਨੇ ਦੱਸਿਆ ਕਿ ਜਦੋਂ ਵੀ ਉਸ ਮਾਲਕ ਨਾਲ ਜੁੜਨਾ ਚਾਹੀਏ ਅਸੀਂ ਜੁੜ ਸਕਦੇ ਹਾਂ। ਦੀਵਾਨ ਏਕੋ ਕਲਮ ਏਕਾ ਹਮਾ ਤੁਮਾ ਮੇਲ। ਗੁਰੂ ਜੀ ਕਹਿੰਦੇ ਉਹਦੀ ਅਦਾਲਤ ਵੀ ਇੱਕ ਹੈ ਤੇ ਉਹਦਾ ਹੁਕਮ ਵੀ ਇੱਕ ਹੈ ਤੇ ਫੈਸਲਾ ਕਰਨ ਵਾਲਾ ਵੀ ਉਹ ਇੱਕ ਹੈ, ਲੇਖ ਲਿਖਣ ਵਾਲਾ ਵੀ ਉਹ ਇੱਕ ਹੈ। ਸਾਰੇ ਮੰਦੇ ਚੰਗੇ ਜਿੰਨੇ ਵੀ ਹਿਸਾਬ ਕਿਤਾਬ ਨੇ ਇੱਕੋ ਮਾਲਕ ਦੇ ਦਰ ਤੇ ਹੁੰਦੇ ਆ, ਹੋਰ ਕਿਤੇ ਨਹੀਂ ਜਾਣਾ ਪੈਂਦਾ। ਦਰ ਲਏ ਲੇਖਾ ਪੀੜ ਸੁੱਟੈ ਨਾਨਕ ਜਿਉ ਤੇਲ। ਪਰ ਗੁਰੂ ਜੀ ਕਹਿੰਦੇ ਜੇ ਤੂੰ ਮੰਦੇ ਅਮਲ ਕਰਦਾ ਨਾ ਦੁਨੀਆ ਦੇ ਵਿੱਚ, ਤੇ ਫਿਰ ਇਹਦੀ ਸਜ਼ਾ ਵੀ ਤੈਨੂੰ ਐ ਮਿਲੇਗੀ ਜਿਵੇਂ ਤਿਲ ਘਾਣੀ ਵਿੱਚ ਪਿੜੇ ਜਾਂਦੇ ਆ। ਮੰਦੇ ਕਰਮਾਂ ਦਾ ਤੈਨੂੰ ਦੁੱਖ ਹੈ ਜਿਹੜਾ ਉਹ ਭੁਗਤਣਾ ਪਏਗਾ, ਉਹ ਤੇਰੇ ਅੱਗੇ ਆਏਗਾ। ਪੌੜੀ ਆਪੇ ਹੀ ਕਰਣਾ ਕੀਓ ਕਲ ਆਪੇ ਹੀ ਤੈ ਧਾਰੀਐ। ਇੱਕ ਓੰਕਾਰ, ਇੱਕ ਤੋਂ ਹੀ ਸਾਰਾ ਕੁਛ, ਇੱਕ ਸ਼ਕਤੀ ਤੋਂ ਹੀ ਸਾਰਾ ਮੈਟਰ ਬਣਿਆ। ਆਪੇ ਹੀ ਕਰਣਾ ਕੀਓ, ਕਰਣਾ ਕੀਓ, ਆ ਜਿਹੜਾ ਸਾਰਾ ਕੁਝ ਬਣਿਆ ਹੋਇਆ ਉਹਨੇ ਆਪ ਹੀ ਆਪਣੇ ਚੋਂ ਬਣਾਤਾ।
ਕਲ ਆਪੇ ਹੀ ਤੈ ਧਾਰੀਐ, ਤੇ ਫਿਰ ਇਹਦੇ ਵਿੱਚ ਆਪਣੀ ਕਲਾ ਵਰਤਾ ਦਿੱਤੀ, ਉਹ ਪਰਮ ਸ਼ਕਤੀ ਇਹਦੇ ਵਿੱਚ ਵਰਤ ਰਹੀ ਹੈ, ਜਿਹਨੂੰ ਅਸੀਂ ਆਤਮਾ ਕਹੀ ਜਾਂਦੇ ਹਾਂ। ਧਾਰਮਿਕ ਬੋਲੀ ਹੈ ਸਾਡੀ। ਦੇਖੈ ਕੀਤਾ ਆਪਣਾ, ਧਰ ਕੱਚੀ ਪੱਕੀ ਸਾਰੀਐ। ਗੁਰੂ ਜੀ ਕਹਿੰਦੇ ਉਹ ਆਪਣੇ ਬਣਾਏ ਹੋਏ ਨੂੰ ਪਾਲ ਵੀ ਰਿਹਾ, ਦੇਖ ਵੀ ਰਿਹਾ, ਤੇ ਕੌਣ ਪੱਕਾ ਹੈ ਕੌਣ ਕੱਚਾ ਹੈ ਇਹ ਵੀ ਉਹਦੀਆਂ ਨਜ਼ਰਾਂ ਵਿੱਚ ਹੈ। ਪਰ ਕੱਚੇ ਪੱਕਿਆਂ ਦੀ ਸਾਰਿਆਂ ਦੀ ਸੰਭਾਲ ਉਹ ਆਪ ਕਰ ਰਿਹਾ। ਇਹ ਨਹੀਂ ਹੈ ਵੀ ਜਿਹੜੇ ਉਸ ਨੂੰ ਨਹੀਂ ਮੰਨਦੇ, ਜਿਹੜੇ ਉਸ ਨਾਲ ਨਹੀਂ ਜੁੜਦੇ, ਉਹਨਾਂ ਨੂੰ ਵੀ ਉਹ ਦੇ ਰਿਹਾ, ਹਰ ਇੱਕ ਨੂੰ ਦੇ ਰਿਹਾ। ਜੋ ਆਇਆ ਸੋ ਚੱਲਸੀ, ਸਭ ਕੋ ਆਈ ਵਾਰੀਐ। ਇਸ ਸੰਸਾਰ ਦਾ ਇਹ ਨਿਯਮ ਹੈ ਕਿ ਜਿਹੜਾ ਵੀ ਇਸ ਸੰਸਾਰ ਤੇ ਬਣਿਆ ਉਹਨੇ ਮਿਟਣਾ। ਕੋਈ ਵੀ ਆਕਾਰ ਹੈ ਭਾਵੇਂ, ਜਿਹੜਾ ਵੀ ਆਕਾਰ ਬਣਿਆ ਉਹਨੇ ਮਿਟਣਾ। ਇਹ ਤਾਂ ਆਪਣੇ ਸਾਹਮਣੇ ਨੇ ਚੀਜ਼ਾਂ ਸਾਰੀਆਂ ਆਪਾਂ ਵੇਖ ਰਹੇ ਹਾਂ। ਕਈ ਚੀਜ਼ਾਂ ਰੋਜ਼ ਬਣਦੀਆਂ, ਸ਼ਾਮ ਤੱਕ ਹੀ ਮਿਟ ਜਾਂਦੀਆਂ, ਕਈ ਕੁਝ ਸੈਕਿੰਡਾਂ ਵਾਸਤੇ ਆਉਂਦੀਆਂ, ਮਿਟ ਜਾਂਦੀਆਂ। ਹੁਣ ਦੇਖੋ ਨਾ, ਜਿਵੇਂ ਕਰੋਨਾ ਵਾਇਰਸ ਤੋਂ ਸਿੱਖ ਸਕਦੇ ਹਾਂ ਆਪਾਂ। ਕਰੋਨਾ ਵਾਇਰਸ ਆਇਆ, ਉਹਦਾ ਕੋਈ ਇਲਾਜ ਨਹੀਂ ਸੀ, ਸਿਰਫ ਉਹਦੇ ਐਂਟੀਬਾਇਓਟਿਕ ਵਗੈਰਾ ਦੇ ਕੇ ਉਹਨੂੰ ਸਿਰਫ ਕੰਟਰੋਲ ਕੀਤਾ ਰੱਖਿਆ ਜਾ ਸਕਦਾ ਸੀ, ਪਰ ਉਹ ਆਪਣੇ ਆਪ ਹੀ ਥੋੜ੍ਹੀ ਚਿਰ ਬਾਅਦ ਖਤਮ ਕਰਦਾ ਸੀ। ਉਹਨੂੰ ਆਪਣਾ ਸਰੀਰ ਉਸ ਨੂੰ ਖਤਮ ਕਰ ਦਿੰਦਾ ਸੀ। ਆਪਣੇ ਸਰੀਰ ਦੀ ਸ਼ਕਤੀ ਜਿਹੜੀ ਉਹਦੇ ਨਾਲ ਲੜੀ, ਉਹਨੇ ਉਹਨੂੰ ਖਤਮ ਕਰ ਦਿੱਤਾ। ਹੁਣ ਆਉਂਦਾ ਉਹ, ਹੁਣ ਉਹ ਥੋੜ੍ਹਾ ਜਿਹਾ ਅਸਰ ਆਉਂਦਾ, ਸਾਡੇ ਸਰੀਰ ਦੀ ਸ਼ਕਤੀ ਜਿਹੜੀ ਵੱਧ ਗਈ ਉਹਦੇ ਵਿਰੁੱਧ, ਤੇ ਉਸੇ ਟਾਈਮ ਖਤਮ। ਜੋ ਵੀ ਆਕਾਰ ਇਸ ਸੰਸਾਰ ਤੇ ਬਣਦਾ, ਜੋ ਆਇਆ ਸੋ ਚੱਲਸੀ, ਸਭ ਕੋ ਆਈ ਵਾਰੀ ਹੈ। ਜੋ ਇਸ ਸੰਸਾਰ ਤੇ ਆਕਾਰ ਬਣਦਾ ਉਹ ਫਿਰ ਆਪਣੀ ਆਪਣੀ ਵਾਰੀ ਮੁਤਾਬਕ ਇੱਥੇ ਸਮਾਪਤ ਹੁੰਦਾ ਹੈ। ਜਿਸ ਕੇ ਜੀ ਪ੍ਰਾਣ ਹੈ, ਕਿਉ ਸਾਹਿਬ ਮਨੋ ਵਿਸਾਰੀਐ। ਪਰ ਜਿਸ ਨੇ ਸਾਡਾ ਇਹ ਸਰੀਰ ਬਣਾਇਆ, ਜਿਸ ਨੇ ਸਾਡੇ ਇਹਦੇ ਸਰੀਰ ਵਿੱਚ ਜਿੰਦ ਪਾਈ ਹੈ ਤੇ ਸਵਾਸਾਂ ਵਾਸਤੇ ਵਾਯੂ ਬਖਸ਼ੀ ਹੈ ਤੇ ਸਵਾਸ ਬਖਸ਼ੇ ਹੈ, ਉਹਨੂੰ ਕਿਉਂ ਭੁੱਲਦੇ ਹਾਂ? ਉਸ ਪਰਮ ਸ਼ਕਤੀ ਨੂੰ ਕਿਉਂ ਨਹੀਂ ਯਾਦ ਰੱਖਦੇ, ਜਿਹਦੇ ਕਰਕੇ ਬਣੇ ਆ, ਜਿਹਦੇ ਕਰਕੇ ਚੱਲ ਰਹੇ ਆ, ਜਿਹਦੇ ਕਰਕੇ ਸਮਾਪਤ ਹੋਣਾ ਹੈ? ਫਿਰ ਉਹਨੂੰ ਚੇਤੇ ਵਿੱਚ ਕਿਉਂ ਨਹੀਂ ਕਰਦੇ? ਗੁਰੂ ਜੀ ਕਹਿੰਦੇ ਇਹੋ ਜਿਹਾ ਸਾਹਿਬ ਹੈ ਜਿਹੜਾ, ਕਿਉਂ ਮਨੋਂ ਵਿਸਾਰ ਰਿਹਾ? ਨਾ ਵਿਸਾਰ ਉਹਨੂੰ। ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਅਸੀਂ ਇਹਨੂੰ ਦੁਨਿਆਵੀ ਕੰਮਾਂ ਨਾਲ ਜੋੜ ਦਿੰਦੇ ਹਾਂ, ਪਰ ਗੁਰੂ ਜੀ ਨੇ ਇੱਥੇ ਅਧਿਆਤਮਕ ਦੀ ਗੱਲ ਕੀਤੀ ਹੈ ਕਿ ਉਸ ਮਾਲਕ ਨਾਲ ਜੁੜਨ ਵਾਲਾ ਜਿਹੜਾ ਕੰਮ ਹੈ ਨਾ, ਇਹ ਤੂੰ ਆਪ ਹੀ ਆਪਣੇ ਆਪ ਸਵਾਰਨਾ ਹੈ, ਦੂਜਾ ਨਹੀਂ ਸਵਾਰ ਸਕਦਾ। ਇਹ ਕਿੱਡੀ ਵੱਡੀ ਗੱਲ ਹੈ। ਅਸੀਂ ਕੀ ਕਰ ਰਹੇ ਹਾਂ?
ਅਸੀਂ ਇਸ ਮਸਲੇ ਨੂੰ ਪੈਸੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੁਗਤਾਂ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਫਲਾਂ ਬੰਦੇ ਨੂੰ ਕੁਝ ਫੀਸ ਦੇ ਦਿੰਦੇ ਹਾਂ, ਉਹ ਆਪਣੇ ਵਾਸਤੇ ਬਾਣੀ ਪੜ੍ਹ ਦੇਗਾ, ਆਪਣਾ ਭਲਾ ਹੋ ਜਾਏਗਾ, ਆਪਣਾ ਜੀਵਨ ਸੰਵਰ ਜਾਏਗਾ। ਐਸਾ ਨਹੀਂ ਹੋ ਰਿਹਾ। ਗੁਰੂ ਜੀ ਕਹਿ ਰਹੇ ਹੈ, ਆਪਣ ਹੱਥੀਂ ਆਪਣਾ ਆਪੇ ਕਾਜ ਸਵਾਰੀਏ। ਇਹਨੂੰ ਅਸੀਂ ਦੁਨਿਆਵੀ ਕੰਮਾਂ ਨਾਲ ਜੋੜ ਦਿੱਤਾ। ਆਪਣੇ ਜੀਵਨ ਨੂੰ ਜੇ ਕਿਸੇ ਨੇ ਸੁਧਾਰਨਾ ਹੈ, ਆਪਣੇ ਜੀਵਨ ਨੂੰ ਜੇ ਕਿਸੇ ਨੇ ਉੱਚਾ ਤੇ ਸੁੱਚਾ ਬਣਾਉਣਾ ਹੈ, ਆਪ ਬਾਣੀ ਪੜ੍ਹ ਕੇ ਆਪ ਆਪਣੇ ਆਪ ਨੂੰ ਸੁਧਾਰਨਾ ਪਏਗਾ। ਹੁਣ ਸਾਡੇ ਕਈ ਪ੍ਰਚਾਰਕ ਵੀਰ ਕੀ ਕਹਿੰਦੇ ਆ? ਕਹਿੰਦੇ ਜੀ ਇਹ ਕੋਈ ਕਿਸੇ ਨੂੰ ਸੁਧਾਰ ਨਹੀਂ ਸਕਦਾ। ਕੌਣ ਸੁਧਾਰ ਸਕਦਾ ਜੀ ਫਿਰ? ਕਹਿੰਦੇ ਇੱਕ ਬੰਦਾ ਸੁਧਾਰ ਸਕਦਾ ਹੈ। ਕੌਣ? ਆਪਣਾ ਆਪ। ਉਹ ਇਸ ਤਰ੍ਹਾਂ ਸਮਝਾ ਰਹੇ ਇਸ ਗੱਲ ਨੂੰ। ਤੇ ਗੁਰੂ ਜੀ ਕਹਿ ਰਹੇ ਆ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰ। ਕਿਹੜਾ? ਇਹ ਆਤਮਿਕ ਕਾਰਜ ਹੈ। ਇਹ ਜੇ ਮਾਲਕ ਨਾਲ ਤੂੰ ਜੁੜਨਾ ਨਾ, ਤੈਨੂੰ ਆਪ ਹੀ ਜੁੜਨਾ ਪਊਗਾ। ਇਹ ਨਹੀਂ ਵੀ ਕੋਈ ਦੂਜਾ ਜੁੜਿਆ ਬੈਠਾ ਤੇ ਉਹ ਤੈਨੂੰ ਉਹ ਕਰ ਦੇਗਾ, ਵੀ ਤੇਰੇ ਵਾਸਤੇ ਉਹ ਭਲਾ ਹੋ ਜਾਏਗਾ ਉਹਦੇ ਤੋਂ। ਨਹੀਂ, ਤੈਨੂੰ ਆਪ ਹੀ ਇਸ ਪਾਸੇ ਉਦਮ ਕਰਨਾ ਪਏਗਾ, ਆਪਣੇ ਜੀਵਨ ਨੂੰ ਬਦਲਣਾ ਪਏਗਾ। ਸੋ ਆਪਾਂ ਜਿਉਂ-ਜਿਉਂ ਬਾਣੀ ਨੂੰ ਸਮਝ ਸਮਝ ਕੇ ਪੜ੍ਹਾਂਗੇ, ਬਾਣੀ ਸਾਡੇ ਹਿਰਦੇ ਵਿੱਚ ਵਸੇਗੀ।